Channel Weather Updates Today ਤੇ ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ ਜੀ। ਮੌਸਮ ਦੀ ਜਾਣਕਾਰੀ ਪੰਜ ਜਨਵਰੀ ਦੋ ਹਜ਼ਾਰ ਛੱਬੀ ਤੱਕ ਦੀ ਸਾਂਝੀ ਕਰਾਂਗੇ ਤੇ ਮੀਂਹ ਦੀ ਸੰਭਾਵਨਾ ਜੋ ਬਣਦੀ ਹੋਈ ਦਿਖਾਈ ਦੇ ਰਹੀ ਹੈ ਇਕੱਤੀ ਤੋਂ ਲੈ ਕੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੱਕ, ਉਹਦੇ ਕੀ ਅਪਡੇਟ ਹੈ, ਕਿਉਂਕਿ ਵੈਸਟਰਨ ਡਿਸਟਰਬੈਂਸ ਜਿਹੜੀ ਆ ਉਹ ਸਿਖਰਾਂ ਤੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਉੱਤਰੀ ਭਾਰਤ ਦੇ ਕੁਝ ਕੁ ਇਲਾਕੇ, ਜਿਵੇਂ ਕਿ ਤੁਸੀਂ ਦੇਖੋਗੇ ਤਾਂ ਇਹ ਇਲਾਕੇ ਨੇ ਜਿਨ੍ਹਾਂ ਨੂੰ ਇਹ ਕਵਰ ਕਰ ਚੁੱਕੀ ਹੈ। ਅਗਰ ਗੱਲ ਕਰੀਏ ਧੁੰਦ ਦੀ ਤਾਂ ਅੱਜ ਪੰਜਾਬ ਦੇ ਉੱਪਰ ਧੁੰਦ ਸਿਖਰਾਂ ਦੇ ਉੱਪਰ ਬਣੀ ਹੋਈ ਦਿਖਾਈ ਦੇ ਰਹੀ ਹੈ ਜੀ। ਸਕਰੀਨ ਦੇ ਉੱਪਰ ਤੁਹਾਨੂੰ ਤਾਜ਼ਾ ਹਾਲਾਤ ਧੁੰਦ ਦੇ ਦਿਖਾਈ ਦੇ ਰਹੇ ਨੇ ਕਿ ਪੰਜਾਬ ਤੋਂ ਸ਼ੁਰੂ ਹੋ ਕੇ ਹਰਿਆਣਾ, ਯੂਪੀ, ਐਮਪੀ ਤੋਂ ਬਿਹਾਰ, ਬਿਹਾਰ ਤੋਂ ਝਾਰਖੰਡ, ਝਾਰਖੰਡ ਤੋਂ ਪੱਛਮੀ ਬੰਗਾਲ ਤੱਕ ਇਹ ਜਿਹੜੀ ਇਹ ਬਣਦੇ ਹੋਏ ਸਿਸਟਮ ਸਾਨੂੰ ਧੁੰਦ ਦਾ ਦਿਖਾਈ ਦੇ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਕੀ ਹਾਲਾਤ ਨੇ। ਵੈਸੇ ਤੁਹਾਨੂੰ ਅਸੀਂ ਰਾਤੀ ਵੀ ਗਾਈਡ ਕੀਤਾ ਸੀ ਕਿ ਧੁੰਦ ਜਿਹੜੀ ਅੱਜ ਤਗੜੇ ਰੂਪ ਦੇ ਵਿੱਚ ਪਊਗੀ। ਗੱਡੀਆਂ ਵਗੈਰਾ ਤੇ ਅਗਰ ਸਫ਼ਰ ਕਰ ਰਹੇ ਹੋ ਤਾਂ ਧਿਆਨ ਨਾਲ ਜਾਇਓ ਕਿ ਸੜਕਾਂ ਦੇ ਉੱਪਰ ਅਕਸਰ ਹੀ ਮੰਦਭਾਗੀਆਂ ਘਟਨਾਵਾਂ ਧੁੰਦ ਦੇ ਕਰਕੇ ਹੋ ਜਾਂਦੀਆਂ ਨੇ। ਬਾਕੀ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਆਉਂਦੀਆਂ ਮੌਸਮ ਦੀ ਜਾਣਕਾਰੀ ਤੁਹਾਨੂੰ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਮੀਂਹ ਦੇ ਸਿਸਟਮ ਦੀ। ਫਿਲਹਾਲ ਆਪਣਾ ਤੀਹ ਇਕੱਤੀ ਤਰੀਕ ਨੂੰ ਧੁੰਦ ਤਗੜੀ ਪੈਣ ਦੀ ਉਮੀਦ ਹੈ, ਯਾਨੀ ਕਿ ਅੱਜ ਤੇ ਕੱਲ੍ਹ ਤਗੜੀ ਧੁੰਦ ਹੈ ਅਤੇ ਕੱਲ੍ਹ ਸ਼ਾਮ ਨੂੰ ਜਿਹੜਾ ਸਿਸਟਮ ਹੈ, ਇਹ ਵਾਲਾ ਸਿਸਟਮ ਇਹ ਪੰਜਾਬ, ਗੁਜਰਾਤ, ਰਾਜਸਥਾਨ, ਹਰਿਆਣਾ ਤੋਂ ਹੁੰਦਾ ਹੋਇਆ ਜੰਮੂ ਕਸ਼ਮੀਰ, ਲੇਹ ਲਦਾਖ, ਹਿਮਾਚਲ, ਉੱਤਰਾਖੰਡ ਇਹਨਾਂ ਤੱਕ ਪਹੁੰਚਣ ਦੀ ਉਮੀਦ ਹੈ ਇਕੱਤੀ ਤਰੀਕ ਸ਼ਾਮ ਨੂੰ। ਅਤੇ ਕੱਲ੍ਹ ਤੋਂ ਪਰਸੋਂ ਦੀ ਗੱਲ ਕਰੀਏ, ਯਾਨੀ ਕਿ ਇੱਕ ਜਨਵਰੀ ਨੂੰ, ਤਾਂ ਇੱਕ ਜਨਵਰੀ ਨੂੰ ਪੰਜਾਬ ਦੇ ਲਗਭਗ ਬਹੁਤ ਸਾਰੇ ਇਲਾਕੇ ਨੂੰ ਕਵਰ ਕਰ ਲਵੇਗਾ ਅਤੇ ਨਾਲ ਦੀ ਨਾਲ ਹਿਮਾਚਲ, ਉੱਤਰਾਖੰਡ, ਦਿੱਲੀ, ਯੂਪੀ ਤੱਕ ਵੀ ਇਸ ਦੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਇਹ ਜਿਹੜਾ ਸਿਸਟਮ ਹੈ ਹਲਕਾ ਦਰਮਿਆਨਾ ਸਿਸਟਮ ਹੈ, ਭਾਰੀ ਮੀਂਹ ਦੀ ਉਮੀਦ ਘੱਟ ਹੈ, ਯਾਨੀ ਕਿ ਪੰਜਾਹ ਤੋਂ ਪਝੱਤਰ ਪਰਸੈਂਟ ਦੇ ਵਿੱਚ ਚਾਂਸ ਨੇ ਮੀਂਹ ਦੇ ਠੀਕ ਠਾਕ ਹੋਣ ਦੇ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਹੁਣ ਜਿਹੜੇ ਕਿਸਾਨ ਵੀਰ ਪਾਣੀ ਲਗਾਉਣ ਚਾਹੁੰਦੇ ਨੇ ਤਾਂ ਵੇਟ ਕਰ ਲਓ ਅੱਜ ਅਤੇ ਕੱਲ੍ਹ ਦੀ। ਇੱਕ ਤਰੀਕ ਨੂੰ ਮੀਂਹ ਦੇ ਚਾਂਸ ਬਣਦੇ ਹੋਏ ਪੂਰਨ ਤੌਰ 'ਤੇ ਪੰਜਾਬ ਦੇ ਉੱਪਰ ਨਜ਼ਰ ਆ ਰਹੇ ਨੇ। ਹੋ ਸਕੇ ਅਗਰ ਤੁਹਾਡੇ ਇਲਾਕੇ 'ਚ ਮੀਂਹ ਪੈ ਗਿਆ ਤਾਂ ਸ਼ਾਇਦ ਤੁਹਾਨੂੰ ਪਾਣੀ ਲਾਉਣ ਦੀ ਜ਼ਰੂਰਤ ਨਾ ਪਵੇ। ਅਗਰ ਨਹੀਂ ਹੋਇਆ ਤਾਂ ਤੁਸੀਂ ਵੇਟ ਕਰਕੇ ਦੋ ਤਰੀਕ ਨੂੰ ਪਾਣੀ ਲਗਾ ਸਕਦੇ ਹੋ। ਫਿਰ ਇੱਕ ਤਰੀਕ ਨੂੰ ਮੀਂਹ ਤੋਂ ਬਾਅਦ ਦੋ ਤਰੀਕ ਨੂੰ ਥੋੜ੍ਹੀ ਜਿਹੀ ਧੁੰਦ ਦੇਖਣ ਨੂੰ ਮਿਲੂਗੀ, ਪਰ ਤਿੰਨ ਤਰੀਕ ਨੂੰ ਮੌਸਮ ਕਿਤੇ ਨਾ ਕਿਤੇ ਧੁੰਦ ਤੋਂ ਸਾਫ਼ ਹੁੰਦਾ ਦਿਖਾਈ ਦੇਵੇਗਾ, ਅਸਮਾਨ ਸਾਫ਼ ਹੋ ਜਾਵੇਗਾ ਅਤੇ ਚੰਗੀ ਧੁੱਪ ਪੈਂਦੀ ਹੋਈ ਪੰਜਾਬ ਦੇ ਉੱਪਰ ਨਜ਼ਰ ਆਵੇਗੀ, ਜਿਸ ਦੇ ਨਾਲ ਚਾਰ ਅਤੇ ਪੰਜ ਤਰੀਕ ਨੂੰ ਵੀ ਮੌਸਮ ਪੰਜਾਬ ਦਾ ਠੀਕ ਬਣੇ ਰਹਿਣ ਦੀ ਉਮੀਦ ਹੈ। ਯਾਨੀ ਕਿ ਹੁਣ ਆਪਾਂ ਕਹਿ ਸਕਦੇ ਕਿ ਇਕੱਤੀ ਤਰੀਕ ਸ਼ਾਮ ਤੋਂ ਲੈ ਕੇ ਇੱਕ ਤਰੀਕ ਸ਼ਾਮ ਤੱਕ ਮੀਂਹ ਦੇ ਚਾਂਸ ਪੰਜਾਬ ਦੇ ਵਿੱਚ ਠੀਕ ਠਾਕ ਬਣਦੇ ਹੋਏ ਨਜ਼ਰ ਆ ਰਹੇ ਨੇ। ਅਜਿਹੇ ਦੇ ਵਿੱਚ ਇਹ ਸਿਸਟਮ ਬਦਲਦੇ ਰਹਿੰਦੇ ਨੇ, ਅੱਗੇ ਪਿੱਛੇ ਹੁੰਦੇ ਰਹਿੰਦੇ ਨੇ, ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਅਤੇ ਸ਼ੀਤ ਲਹਿਰ ਜਿਹੜੀ ਹੈ ਤੀਹ ਅਤੇ ਇਕੱਤੀ ਤਰੀਕ ਨੂੰ ਚੱਲਦੀ ਰਹੇਗੀ। ਬੱਚਿਆਂ ਦਾ ਖਿਆਲ ਰੱਖੋ, ਆਪਣਾ ਖਿਆਲ ਰੱਖੋ। ਠੰਡ ਜਿਹੜੀ ਹੈ ਇਹ ਦੋ ਦਿਨ ਕੜਾਕੇ ਦੀ ਪੈਣ ਦੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਬਾਕੀ ਛੁੱਟੀਆਂ ਵਗੈਰਾ ਦਾ ਐਕਸਟੈਂਡ ਹੋਣਾ, ਵਧਣਾ ਹਜੇ ਕੁਛ ਪੱਕਾ ਨਹੀਂ ਪਤਾ। ਇਕੱਤੀ ਤਰੀਕ ਦੇ ਨੇੜੇ ਤੇੜੇ, ਯਾਨੀ ਕਿ ਕੱਲ੍ਹ ਨੂੰ ਸਾਨੂੰ ਕਨਫਰਮ ਹੋ ਜਾਵੇਗਾ। ਜਿੱਦਾਂ ਹੀ ਪਤਾ ਲੱਗੇਗਾ ਤੁਹਾਡੇ ਤੱਕ ਸਾਂਝੀ ਕਰਾਂਗੇ ਜਾਣਕਾਰੀ। ਧੰਨਵਾਦ ਜੀ।